ਰੱਜੋ ਤੂੰ ਇੱਥੇ ਤੂੰ ਅਜੇ ਕੰਮ ਤੇ ਵੀ ਨਹੀਂ ਆਈ ਅੱਜ ਮੰਨੂ ਦੇ ਸਕੂਲ ਦੀ ਬੱਸ ਲੱਗ ਗਈ ਹੈ ਨਾ ਇਸ ਲਈ ਉਹਨੂੰ ਛੱਡਣ ਆਈ ਸੀ ਹੋਮ ਦੀ ਬੱਸ ਪਰ 10 ਮੰਨੂ ਦਾ ਸਰਕਾਰੀ ਸਕੂਲ ਚ ਪੜਦਾ ਹੈ ਨਾ ਹਾਂਜੀ ਜੀ ਜੀ ਹੁਣ ਸਰਕਾਰੀ ਸਕੂਲਾਂ ਚ 200 ਬੱਸਾਂ ਚੱਲਦੀਆਂ ਜਿੰਦਾ ਫਾਇਦਾ ਮੇਰੇ ਮੰਨੂ ਵਰਗੇ 10000 ਬੱਚਿਆਂ ਨੂੰ ਮਿਲੇ ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ ਪਹਿਲੇ ਬੱਚਤ ਵਾਸਤੇ 20000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ ਕਿਤਨੀ ਸੀ ਲੇਡੀਜ਼ ਨੂੰ ਇੱਥੇ ਜਾ ਕੇ ਮੈਨਾ ਦੇਣ ਦੀ ਉਹ ਵਾਦਾ ਪੂਰਾ ਨਹੀਂ ਹੋਇਆ ਦਿੱਲੀ ਆਪਾਂ ਫੇਰ ਵਾਦਿਆਂ ਚੜੀ ਲਾ ਰਹੇ ਆ ਅੱਛਾ ਦਿੱਲੀ ਪੂਰੇ ਹੋ ਰਹੇ ਨੇ ਮੂਹ ਪੰਜਾਬ ਦੀ ਕੀ ਪੋਜੀਸ਼ਨ ਹੈ ਜੀ ਪੰਜਾਬ 'ਚ ਕਰਨਗੇ ਕਦੋਂ ਦੀ ਕਰ ਸਰ ਲੇਡੀਜ਼ ਦਾ ਕਦੋਂ ਚ ਕਰ ਹੋ ਜਾਏਗਾ ਅਗਲੇ ਬਜਟ 'ਚ ਆ ਜੀ ਧਰੋਦੁਬਾ ਤੁਸੀ ਸਹੀ ਸਵਾਲ ਪੁੱਛਿਆ ਮੈਨੂੰ ਮਾਨ ਸਾਹਿਬ ਮਾਨ ਸਾਹਿਬ ਕਿ ਮੈਂ ਪੂਰਾ ਕਰ ਰਿਹਾ ਤਾਂ ਮੈਂ ਤੁਹਾਨੂੰ ਮੁਸੀਬਤ ਦੇ ਬਾਅਦ ਮੈਨੂੰ ਮੈਨੂੰ ਪੁੱਛੋ ਤੇ ਧੰਨਵਾਦ ਵੀ ਕਰਿਓ ਬਿਲਕੁਲ ਕਰਾਂਗੇ ਜੀ ਕਿੱਥੇ ਦੇਖੋ ਜੇ ਸਰ ਕੇਂਵਿਵਾਦੀ ਗੱਦੀ ਦੇ ਦੁਆਰਾ ਫੇਰ ਫਲਾਅ ਆ ਕੇ ਸਰ ਇਲੈਕਸ਼ਨਾਂ 'ਚ ਹਮਲੇ ਹੁੰਦੇ ਆ ਅੱ ਜਦੋਂ ਕੋਈ ਹੋਰ ਨਹੀਂ ਤਰੀਕਾ ਤਾਂ ਮਾਰਕੁੱਟ ਤੇ ਜਿਹੜਾ ਪਹਿਲਵਾਨ ਹਾਰਦਾ ਹੋਵੇ ਉਹ ਕਿੰਨਾ ਤੇ ਦੰਡੀਆਂ ਵੱਢਣ ਲੱਗ ਜਾਂਦਾ ਚੂੜੀਆਂ ਵੱਢਣ ਲੱਗ ਜਾਂਦੇ ਦੂਜੇ ਪਹਿਲਵਾਨ ਦੇ ਜਦੋਂ ਨੂੰ ਪਤਾ ਮੈਂ ਹਾਰ ਰਿਹਾ ਸੋ ਇਹ ਇਹੋ ਜਿਹੇ ਰਾਜਨੀਤੀ ਤੇ ਉਤਰਿਆ ਕਿ ਰੋੜਿਆ ਰੋੜਿਆ ਪੱਤਰਾਂ ਦੀ ਰਾਜਨੀਤੀ ਤਾਂ ਅਸੀਂ ਕਰਦੀ ਨਹੀਂ ਤੁਸੀਂ ਰੋੜੇ ਪੱਤਰ ਮਾਰ ਰਹੇ ਹੋ ਸਾਨੂੰ ਜਿੱਤ ਲਓ ਤੁਸੀਂ ਏਜੰਡਾ ਦੱਸੋ ਉਹੀ મોદી ਕਹਿ ਰਿਹਾ ਕਿ ਫ੍ਰੀ ਕੀ ਰੇਵੜੀਆਂ ਵੰਡ ਰਹਿ ਕੇਜਰੀਵਾਲ ਕੇਜਰੀਵਾਲ ਨੇ ਕਿਹਾ ਮੈਂ 21 ਰੁਪਏ ਦੇਵਾਂਗਾ ਤੁਹਾਨੂੰ ਕਹਿੰਦਾ ਮੈਂ 2500 ਤੋਂ ਬਾਦ ਸਾਹਿਬ ਤੇ ਮੇਰੇ ਫਿਰ ਇਹ ਪਾਪੜੇ ਪਾਪੜ ਨਹੀਂ ਬਣ ਰਹੇ ਇਹ ਗੱਲ ਤੁਸੀਂ ਸਵੇਰੇ ਸੋਹਣੇ ਕਰ ਦਿੱਤੀਆ ਮੈਡੀਕਲ ਜਹਾ ਹਸਪੀਟਲ ਦੇ ਵਿੱਚ ਜੇ 3 ਮਹੀਨੇ ਪਹਿਲਾਂ ਦਵਾਈ ਦੇਦੇ ਮਹੀਨੇ ਦਵਾਈ ਦੇਣ ਲੱਗੇ ਕਮੀ ਆ ਰਹੀ ਹੈ ਮੈਡੀਸਨ ਦੇ ਵਿੱਚ ਜੀ ਕੋਈ ਕਮੀ ਨਹੀਂ ਜੀ ਕੌਣ ਕਰੇ ਹਸਪੀਟਲ ਸਰਕਾਰੀ ਹਸਪੀਟਲ ਦੇ ਵਿੱਚ ਕਾਫੀ ਅਦਾ ਮੈਸੇਜ ਨਹੀਂ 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 ਸੋ ਇੱਕ ਗੱਲ ਮੈਂ ਮੰਨੂਗਾ ਬਾਦ ਸਾਹਿਬ ਕਿ ਕਮੀਆਂ ਹੋਣ ਕਿਆ ਪਰ 75 ਸਾਲ ਪੁਰਾਣੀ ਗੰਡ ਖੋਲਣੀ ਹੈ ਵੀਰੇ 75 ਸਾਲ ਪੁਰਾਣੀ ਗੰਡ ਖੋਲਣੀ ਹੈ ਜੇ 3 ਦਿਨ ਪਹਿਲਾਂ ਆਪਾਂ ਕਿਸੇ ਫਿੱਤੇ ਵਾਲੇ ਬੂਟ ਦੀ ਗੰਡ ਨਾ ਖੋਲੀ ਨਾ ਉਹਨੂੰ ਚਾਕੂ ਦੀ ਨੋਕ ਨਾਲ ਜਾਂ ਚਮਚੇ ਦੀ ਗੰਡੀ ਨਾਲ ਖੋਲਣਾ ਪੈਂਦਾ 75 ਸਾਲ ਪੁਰਾਣੀ ਗੰਡ ਖੋਲ੍ਹਣੀ ਆ ਮੈਂ ਮਨਸਾ ਮੈਂ ਮੋਗੇ ਮੈਂ ਆ ਕਰਨਾ ਆ ਇਹਦੇ ਵਾਰ ਤਾਂ ਪੁੱਛ ਲੋ ਕਿ ਕੀ ਹੈ ਜੀ ਸਰ ਇਹਦੇ ਬਾਰੇ ਐਕਸਪੋਰਟ ਆਪੁਛੇ ਐਨੀਵਰਸ ਸਵਾਲ ਪੁੱਛੇ ਐਨੀਵਰਸ ਸਵਾਲ ਕਰ ਰਹੇ ਜੀ ਜੱਥੇਦਾਰ ਤੋਤਾ ਸਿੰਘ ਜੀ ਮਦੋਂ ਇਹ ਰੱਖੀ ਗਈ ਸੀ ਪ੍ਰਕਾਸ਼ ਸਿੰਘ ਬਾਦਲ ਮੋਕੇ ਅੱਜ ਬਰਜਿੰਦਰ ਸਿੰਘ ਬਰਾੜ ਜਿਹੜੇ ਜੱਥੇਦਾਰ ਤੋਤਾ ਸਿੰਘ ਜੀ ਦੇ ਸੁਪੁੱਤਰ ਨੇ ਉਹਨਾਂ ਨੇ ਵੀ ਧੰਨਵਾਦ ਕੀਤਾ ਭਗਵੰਤ ਸਿੰਘ ਮਾਨ ਦਾ ਵਧੀਆ ਵਧੀਆ ਗੱਲ ਹੈ ਵਧੀਆ ਗੱਲ ਹੈ ਅੱਜ ਜਿਹੜਾ ਉਹ ਸੁਖੜਾਪੁਰਾ ਨਹੀਂ ਵਧੀਆ ਗੱਲ ਹੈ ਜੀ ਮੈਂ ਕਹਿਣਾ ਜੀ ਚਾਹੇ ਜੀਨੇ ਮਰਜੀ ਰੱਖਿਆ ਜੀਨੇ ਕੰਪਲੀਟ ਕਰਤਾ ਉਹ ਉਹੀ ਮੈਂ ਮੈਂ ਉਹਨਾਂ ਨੇ ਰੱਖਿਆ ਮੈਂ ਕੰਪਲੀਟ ਕਰਤਾ ਮੈਂ ਪਿੱਛੇ ਕਹਿੰਦਾ ਕੁਝ ਘੱਟ ਡਿਬੇਟ ਕਰ ਰਹੇ ਮੈਂ ਮੈਂ ਤਾਂ ਕਦੇ ਵੀ ਨਹੀਂ ਕਹਿੰਦਾ ਕਿ ਮੇਰੇ ਦੁਕਾਨਨ ਕਰਕੇ ਕੋਈ ਪੁਲ ਵੀ ਰਹਿ ਜਾਏ ਮੈਂ ਕਹਿੰਦਾ ਤੁਸੀਂ ਪੁਲ ਚਲਾਓ ਕੋਈ ਪੁਲ ਹੋ ਵੀ ਹੋਊਗਾ ਮਾਡ 14 ਫਰਵਰੀ ਨੂੰ ਮੀਟਿੰਗ ਹੋ ਰਹੀ ਹੈਗੀ ਮੈਂ ਤਾਂ ਡੱਲੇਵਾਲ ਸਾਹਿਬ ਮੈਂ ਤਾਂ ਪਹਿਲਾਂ ਕਿਹਾ ਸੀ ਕਿ ਮੇਰੇ ਕੋਲ ਮੈਂ ਕੇਂਦਰ ਨੂੰ ਕਿਹਾ ਸੀ ਇਹ ਗੱਲ ਵਾ ਗੱਲ ਵਾ ਸਰ 14 ਕੁਝ ਕਿਹਾ ਸੀ ਪਰ ਹੁਣ ਇਹ ਡੱਲੇਵਾਲ ਸਾਹਿਬ ਕਹਿੰਦੇ ਆਗੇ ਲੱਗ 14 ਫਰਵਰੀ ਕਿਉਂ ਨੇਟ ਕੀਤੀ ਇੱਥੇ ਜੀ ਦੇਖੋ ਇਹ ਦੇਖੋ ਪੰਜਾਬ ਨਾਲ ਤਾਂ ਸੰਬੰਧ ਕੋਈ ਮੰਗ ਨਹੀਂ ਅਸੀਂ ਉਹ ਠੀਕ ਹੈ ਖਨੌਰੀ ਜਾਂ ਸ਼ੰਭੂ ਬਾੜ ਤੇ ਬੈਠੇ ਕੇਂਦਰ ਨੇ ਜਿੱਦਿਆਂ ਉਹਨਾਂ ਨੂੰ ਚਿੱਠੀ ਦਿੱਤੀ ਹੈ ਜੋ ਸਹਿਮਤ ਨੇ ਮੈਂ ਤਾਂ ਉਸੇ ਜਿੱਥੇ ਉਹਨਾਂ ਨੇ ਹੁਣ ਐਡਰੈਸ ਲਿਖਿਆ ਨਾ 26 ਏਕਟਰ ਵਾਲਾ ਜੀ ਜੀ ਮੈਂ ਉੱਥੇ ਤਾਂ ਚਾਰ ਮੀਟਿੰਗਾਂ ਕਰਾਈਆਂ ਨੇ ਨਹੀਂ ਤਾਂ ਕੋਦੇਗੇ ਸੀ ਪਿੱਛੇ ਜਦੋਂ ਪਿਊਸ਼ ਕੋਇਲ ਤੇ ਅਰਜੁਨ ਮੁੰਡਾ ਜਿਹੜੇ ਕਿ ਉਸ ਵੇਲੇ ਖੇਤੀਬਾੜੀ ਮੰਤਰੀ ਸੀ ਅਜਿ ਸ਼ਿਵਰਾਜਾਨ ਜਦੋਂ ਉਹ ਆਏ ਸੀ ਆ ਆ ਕੇ ਗੱਲ ਕਰੋ ਕੱਲ ਕੱਲ ਬਾਤ ਹੀ ਹੱਲ ਹੋਊਗੀ ਜੀ ਹੋਰ ਕੋਈ ਲੱਗਦਾ ਹੋ ਜੇਗੀ 14 ਪਰਵੀ ਮੈਂ ਤਾਂ ਉਮੀਦ ਮੈਂ ਤਾਂ ਇਹ ਕਹਿਣਾ ਜੀ ਪੰਜਾਬ ਜਿਹੜਾ ਉਹ ਫੂਡ ਬੋਲ ਹੈ ਸਾਡਾ ਅਸੀਂ ਦੇਸ਼ ਦਾ ਅਨਾਜ ਭੰਡਾਰ ਜੇ ਕਿਸਾਨਾਂ ਦੀਆਂ ਸਮੱਸਿਆਵਾਂ ਨਹੀਂ ਸੁਣੋਗੇ ਹੋਰ ਕੀ ਸੁਣੋਗੇ ਫਿਰ ਜੇ ਪੰਜਾਬ ਦੇ ਕਿਸਾਨ ਹਰਿਆਣਾ ਦੇ ਕਿਸਾਨਾਂ ਦੀ ਨਹੀਂ ਸੁਣੋਗੇ ਹੋਰ ਕੀ ਦੀਆਂ ਸੁਣਾਉਗੇ ਸੋ ਅਸੀਂ ਸਟੇਕ ਹੋਲਡਰਸ ਹਾਂ ਅਸੀਂ ਸਾਰੇ ਟੇਸ਼ਨੂ ਜੀ ਅੰਨ ਅਨਦਾਤਾ ਜੇ ਅਸੀਂ ਅਨਦਾਤਾ ਕਹਿੰਦੇ ਹਾਂ ਤਾਂ ਅਨਦਾਤਾ ਸਮਝੋ ਵੀ ਨਾ ਸਾਡੇ ਇੱਕ ਮੇਰੇ ਸਵਾਲ ਸੀ ਐਸਐਸਫ ਨੇ ਬੜੀ ਕਾਮਯਾਬੀ ਕਰਦੀ ਹੈਗੀ ਆ ਪਰ ਲੋਕ ਡਿਮਾਂਡ ਕਰ ਰਹੇ ਨੇ ਕਿ ਐਸਐਸਬ ਦੇ ਵਿੱਚ ਜਗਾ ਕੋ ਟ੍ਰੈਫਿਕ ਦੇ ਵੀ ਜਿਹੜੇ ਨੇ ਭਰਤੀ ਕਿਤੇ ਜਾਣੀ ਦਾ ਹੈ। ਆ ਰਾਏ ਸਾਹਿਬ ਦੀ ਵੀ ਕੱਲ ਸਟੇਟਮੈਂਟ ਆਈ ਸੀ। ਕਰਨਗੇ ਜੀ? ਕਰਨਗੇ। ਮੇਰੇ ਕੋਲ ਐਸਐਸਬ ਪਹਿਲਾਂ ਤਾਂ ਹੈ ਨਹੀਂ, ਇਹ ਸੇਸ਼ਟ ਪਹਿਲੀ ਵਾਰ ਹੈ। ਔਰ ਮੈਂ ਕਿਉਂ ਪੰਜ ਚਾਰ ਪੰਜ ਸੂਬਿਆਂ ਦੇ ਮੁੱਖ ਮੰਤਰੀਆਂ ਨੇ ਮੈਂ ਕਿਉਂ ਐਸਐਸਬ ਬਾਰੇ ਜਾਣਕਾਰੀ ਮੰਗੀ ਹੈ। ਕਿ ਜੀ ਇਹ ਕਿਵੇਂ ਬਣਾਈਏ ਤੁਸੀਂ? ਇਹ ਕਿਵੇਂ ਹੁੰਦਾ ਜੀ? ਕੀ ਕੀ ਕੀਤਾ? ਸੋ ਅਸੀਂ ਉਹਨਾਂ ਨੂੰ ਮਹਿੰਗੀਆਂ ਗੱਡੀਆਂ ਜੋੜੀਆਂ ਟਰੱਕ ਮਹਿੰਗੀਆਂ ਤੋਂ ਪਾਵੇ ਨਹੀਂ ਹੈਗਾ ਕਿ ਕੋਈ ਕੀਮਤ ਚ ਮਹਿੰਗੀਆਂ ਤਕੜੀਆਂ ਗੱਡੀਆਂ ਜੇ ਕੋਈ ਟਰੱਕ ਖਰਾਬ ਹੋ ਗਿਆ ਖੜ ਗਿਆ ਸੜਕ ਤੇ ਆਪਾਂ ਅਕਸਰ ਸੁਣਦੇ ਆ ਤੁਸੀਂ ਅਕਸਰ ਖਬਰਾਂ ਦਿੰਦੇ ਰਹੇ ਹੋ ਪਹਿਲਾਂ ਕਿ ਖੜੇ ਟਰੱਕ ਦੇ ਵਿੱਚ ਆ ਕੇ ਗੱਡੀ ਭੰਜ ਸਾਰਾ ਪਰਿਵਾਰ ਖਤਮ ਕਟੋ ਘਟ ਅਸੀਂ ਮੈਂ ਜਦੋਂ ਐਮ ਪੀ ਸੀਗਾ ਮੈਂ ਡਾਟਾ ਕਢਾਇਆ ਸੀਗਾ ਪਾਰਲੀਮੈਂਟ ਚ 14 ਮੌਤਾਂ ਪਰਡੇ ਸੀ ਪੰਜਾਬ ਚ ਪੰਜਾਬ ਨੰਬਰ 1 ਸੀ ਖੂਨੀ ਸੜਕਾਂ ਸਾਡੀਆਂ ਪਰ 14 ਮਤਲਬ ਤੁਸੀਂ ਲਾਓ ਪਰਡੇ ਸਵਾ 400 ਹੋ ਗਈ ਸਵਾ 400 ਹੋ ਗਈ ਮਹੀਨੇ ਦੀ ਉਹਨੂੰ ਸਾਲ ਨਾਲ ਕੋਨਾ ਕਰੋ ਜੀ 5000 ਬੰਦਾ ਹੋ ਗਈ ਜੀ ਅਸੀਂ 5 ਅਸੀਂ ਐਸ ਵਕਤ 47% ਮੌਤਾਂ ਘਟਾਤੀਆਂ ਆ ਇੱਕ ਹੋ ਤੁਹਾਨੂੰ ਇੰਕਾਸਟਿਕ ਡਾਟਾ ਦੱਸ ਦਿੰਦਾ ਮੇਰੇ ਕੋਲ ਡਾਟਾ ਆ ਕਿਉਂਕਿ ਆ ਫਰਵਰੀ ਦੇ ਇਹਨਾਂ ਦਿਨਾਂ ਚ ਇਹੋ ਘਟਮ ਕੀਤਾ ਸੀ ਆਉਣ ਵਾਲੀ ਫਰਵਰੀ ਤੇ ਵਿੱਚ ਅਸੀਂ ਉਹਦਾ 1 ਸਾਲ ਹੋਊਗਾ ਤੁਹਾਨੂੰ ਇੰਟਰਸਟਿੰਗ ਡਾਟਾ ਦੱਸ ਦਿੰਦਾ ਮੇਰੇ ਕੋਲ 1 ਸਾਲ ਦਾ ਡਾਟਾ ਮੈਂ ਮੰਗਾਇਆ ਮੈਂ ਕਿਹਾ ਜੀ ਹੁਣ ਤੱਕ ਦਾ ਡਾਟਾ ਦਿਓ ਮੌਤਾਂ ਦੀ ਗਿਣਤੀ 47% ਘਟ ਗਈ ਜ਼ਖਮੀਆਂ ਦੀ ਗਿਣਤੀ 150% ਵੱਧ ਗਈ ਫੰਡ ਗ੍ਰੀਸ ਸਾਹਿਬ ਦਾ ਵੀ ਇੱਕ ਮਿੰਟ ਇੱਕ ਇੱਕ ਪਹਿਲਾਂ ਮੈਨੂੰ ਇਹ ਪੁੱਛੋ ਕਿ ਦੂਰ ਸੁਪਰਿੰਟੈਂਟ जख्मਿਆਂ ਦੀ ਗਿਣਤੀ ਕਿੰਨਾ ਵਧ ਗਈ ਦੇਖੋ ਜਿਹੜੇ ਪਹਿਲਾਂ ਮੌਤਾਂ ਸ਼ਾਮਲ ਹੋ ਜਾਂਦੀ ਸੀ ਉਹ ਉਹ जख्मਿਆਂ ਜਾਂ ਹੁਣ ਜੇ ਕਿਸੇ ਦੇ ਖਰੋਚ ਵੀ ਲੱਗੇ ਉਹਦੀ ਐਸਐਸਏ ਪਹੁੰਚ ਜਾਂਦੀ ਹੈ ਉਹਦਾ ਨਾਮ ਲਿਖ ਲੈਂਦੇ ਆ ਉਹਨੂੰ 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 ਰਜਿਸਟਰ ਕਰੇ ਪਹਿਲਾਂ ਤਾਂ ਪੁੱਛਦੇ ਹੀ ਨਹੀਂ ਸੀਗੇ ਔਰ ਨਾਲ ਇਹ ਵੀ ਨਹੀਂ ਲਗਭਗ 5 ਕਰੋੜ ਰੁਪਈਆ ਨਕਦ ਤੇ 2-3 ਕਰੋੜ ਰੁਪਏ ਦੇ ਗਹਿਣੇ ਉਹ ਵੀ ਕਰੀ ਬਚਾਉਣੇ ਉਹਨਾਂ ਦੇ ਕਿਉਂਕਿ ਜਿਸ ਵੇਲੇ ਐਕਸੀਡੈਂਟ ਹੋ ਜਾਂਦਾ ਤੁਸੀਂ ਉਹ ਦੇਖਦੇ ਹੋ ਮੇਰਾ ਬੱਡੂਆ ਕਿੱਥੇ ਹੈ ਜੇ ਮੇਰੇ ਮੇਰੇ ਪਰਚੀ ਕੀ ਹੈ ਉਸ ਵੇਲੇ ਜਾਨ ਬਚਾਉਣ ਦੀ ਹੋਈ ਹੁੰਦੀ ਹੈ ਓਹ ਪੈਸਾ ਵੀ ਐਸਐਸਐਫ ਕਚਾਰੀ ਆ ਮੈਂ ਉਹਨਾਂ ਸਾਰੇ ਜਵਾਨਾਂ ਨੂੰ ਸਲੂਟ ਕਰਦਾ 26 ਜਨਵਰੀ ਦੇ ਅਸੀਂ ਸਨਮਾਨਤ ਵੀ ਕਰਾਂਗੇ ਜਿਨ੍ਹਾਂ ਨੇ ਐਸਐਸਐਫ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ ਆਉਣ ਵਾਲੇ ਦਿਨਾਂ 'ਚ ਹੋਰ ਵੀ ਬਣਾਇਆ ਜਾਵੇ ਮਾਤਾ ਫਰਿਸਟ ਸਕੀਮ ਚਲਾਈ ਸੀ ਪਰ ਇਹ ਲੋਕਾਂ ਨੂੰ ਉਹਦਾ ਲਾਹਾ ਨਹੀਂ ਮਿਲ ਰਿਹਾ ਸਰ ਐਸ ਐਸ ਐਫ ਕੀ ਹੈ ਜੀ ਫਰਿਸ਼ਤੇ ਨਹੀਂ ਹੋ ਜਿਹੜਾ ਜਾਨ ਬਚਾਉਂਦੇ ਨੇ ਜਿਹੜੇ ਜਾਨ ਬਚਾਉਂਦੇ ਫਰਿਸ਼ਤੇ ਹੀ ਐ ਐਸ ਐਫ ਜਾਨ ਬਚਾਉਂਦੀ ਹੈ